ਜਦੋਂ ਤੁਹਾਡੀ ਗੱਡੀ ਦੀ ਪਾਵਰ ਨਹੀਂ ਹੈ, ਤੁਸੀਂ ਸਾਰਾ ਚੀਜ਼ਾਂ ਕੰਪਿਊਟਰ ਕੰਪਿਊਟਰ ਚੈੱਕ ਕਰਾ ਲਿਆ ਆ, ਬਖਾਖਾਂ ਵੀ ਓਕੇ ਆ। ਲਓ ਵੀ ਮਿੱਤਰੋ, ਆਹ ਕੰਪਨੀ ਜਿਹੜੀ ਟੌਪਸ ਟਰਾਂਸਪੋਰਟ ਡਾਟ ਕਾਮ। ਹਾਂਜੀ ਵੀ ਮਿੱਤਰੋ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਚਾਲ ਆ? ਅੱਜ ਦਾ ਦਿਨ ਨਵੇਂ ਬਲੌਗ ਦੇ ਨਾਲ। ਤੇ ਹੋਰ ਠੀਕ ਠਾਕ ਹੋ? ਵਧੀਆ, ਸਾਰੇ ਠੀਕ ਠਾਕ ਹੋ? ਰਾਤ ਇੱਕ ਦੋ ਤਾਂ ਵੱਜ ਹੀ ਗਏ ਸੀ, ਤੁਹਾਨੂੰ ਪਤਾ ਕੰਟੇਨਰ ਲਾਉਂਦੇ ਲਾਉਂਦੇ ਵੈਸਟ ਗਰੁੱਪ ਦੇ ਵਿੱਚ। ਤੇ ਨਹਾਤਾ ਧੋਤਾ, ਕੱਪੜੇ ਦੇ ਕੇ ਆਏ, ਧੋ ਕੇ ਲੈ ਕੇ ਆਏ ਆ। ਤੇ ਹੁਣ ਗੱਡੀ ਸਟਾਰਟ ਕੀਤੀ ਆ ਪੂਰੇ ਨੌ ਵੱਜ ਕੇ ਬਾਈ ਮਿੰਟ ਤੇ। ਤੇ ਹੁਣ ਲੋਡ ਕਰਨਾ ਆਪਾਂ ਤੇ ਫਿਰ ਉਸ ਤੋਂ ਬਾਅਦ ਚੱਲਦੇ ਆ। ਲੋਡ ਆਪਾਂ ਬਾਹਰ ਹੀ ਕੱਢਿਆ ਪਿਆ, ਅੱਠ ਟਨ ਕੰਟੇਨਰ ਦਾ weight ਆ। ਤੇ ਇੱਥੇ ਕਿਤੇ ਯਾਰ ਲਾਗੇ ਹੀ ਲਾਉਣਾ, ਲਾ ਕੇ ਦੱਸਦੇ ਆ ਤੇ ਆਜੋ ਚਲੀਏ। ਟਰ ਪੁਆਇੰਟ ਦੇਖੋ, ਰਾਣੀ ਸੁੰਦਰਾ ਕਿੱਦਾਂ ਲੱਗਦੀ ਪਈ ਹੈ, ਘੈਂਟ ਕਲਰ ਦੇਖੋ। ਅਰਬ ਦੇ ਵਿੱਚ ਮੰਨਿਆ ਜਾਂਦਾ, ਸਾਊਦੀ ਅਰਬ ਦੇ ਵਿੱਚ, ਅਰਬ ਕੰਟਰੀਆਂ ਦੇ ਵਿੱਚ ਟਰੱਕਾਂ ਦਾ ਸਰਪੰਚ ਦੇਸ਼ ਇਹ ਵੀ ਹੈ ਇੱਕ, ਸਹੀ ਹੈ ਨਾ? ਚੜ੍ਹਦੀ ਤੋਂ ਚੜ੍ਹਦਾ ਲਿਆਉਂਦੇ ਆ। ਦੇਖੋ ਵੀ ਮਿੱਤਰੋ, ਆ ਇੰਨੀ ਕੁ ਜਗ੍ਹਾ ਤੇ ਦੋ ਚਾਰ ਸੌ ਟਰੱਕ ਖੜਾ ਹੁੰਦਾ, ਪੰਜ ਸੌ, ਬਾਕੀ ਦਾ ਪਤਾ ਨਹੀਂ ਕਿੱਥੇ ਕਿੱਥੇ ਕੀ ਪਾਰਕਿੰਗ ਹੁੰਦੀ ਹੈ। ਸੌਦੀ ਬਾਬਾ ਜੀ ਦਿਖਾ ਲਾਂ, ਸੌਦੀ ਬਾਬਾ ਜੀ ਸ਼ੀਸ਼ੇ ਵਿੱਚ ਜੇ ਦਿਸਣ ਤਾਂ। ਸੌਦੀ ਬਾਬਾ ਜੀ ਬ੍ਰੇਕ ਲਾਈ ਜਾਂਦੇ ਨਾ ਇੱਧਰ। ਸ਼ੇਖ ਗੱਡੀ ਤੋਰ ਲਓ ਜੇ ਤਾਂ ਤੁਸੀਂ, ਮੈਨੂੰ ਲੱਗਦਾ ਨਹੀਂ ਇਹਨਾਂ ਨੇ ਸ਼ੇਖਾਂ ਨੇ ਗੱਡੀ ਤੋਰਨੀ, ਮੈਨੂੰ ਇੱਥੋਂ ਹੀ ਬਾੜਨੇ ਪੈਣੀ ਆ। ਸ਼ੇਖ ਗੱਡੀ ਤੋਰਦੇ ਨਹੀਂ, ਸ਼ੇਖਾਂ ਤੋਂ ਪਹਿਲਾਂ ਮੋਹਰ ਦੀ ਕੱਢਣੀ। ਸ਼ੇਖ ਪਰ ਤੈਨੂੰ ਪਤਾ ਨਾਰਾਜ਼ ਹੋ ਜਾਂਦੇ ਜਦੋਂ ਉਹਨਾਂ ਦੇ ਮੋਹਰ ਦੀ ਗੱਡੀ ਕੱਢੋ ਸ਼ੇਖਾਂ ਦੇ। ਉਹ ਸ਼ੇਖ ਜਾਂਦੇ ਯਾਦ ਨੂੰ ਤਾਂ ਮੈਂ ਆ ਦੇ ਇੱਥੋਂ ਦੀ ਸ਼ੇਖ ਹੁਣੀ ਉਹ ਉਧਰ ਆਉਣਗੇ। ਉਹ ਤੇ ਵਾਈਟ ਗੱਡੀ ਮੁੜੀ ਹੈ ਨਾ ਸ਼ੇਖਾਂ ਦੀ। ਨੇ ਵੀ ਕੱਟ ਬੰਦ ਕੀਤੇ ਹੋਆ ਇਦਾਂ। ਰੱਛ ਤਾਂ ਇਹ ਆਪ ਲਾਉਂਦੇ, ਇਹਨਾਂ ਨੂੰ ਪਤਾ ਕੁਝ ਹੈ ਨਹੀਂ। ਆ ਲੋ ਬੈੱਡ ਚਾਈਨਾ ਦੀ ਗੱਡੀ ਦੇ ਨਾਲ ਕਿੰਨਾ ਘੈਂਟ ਲੱਗਦਾ, ਮਾਣ ਹੀ ਲੱਗਦੀ ਆ। ਚੂ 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 ਕਰਨੀ ਵੀ ਹਟਾ ਦਾ ਇਹਦੀ। ਇੱਥੇ ਕਾ ਲੋ ਬੈੱਡ ਹੋਣੇ ਆ ਬਹੁਤ ਬੜੇ ਆ, ਦੇਖਿਓ ਟਾਇਰ ਦੇਖਿਓ ਤੇ ਬਾਕੀ ਛੱਡੋ ਤੁਸੀਂ ਗੱਲਾਂ। ਜੇ ਤਾਂ ਆ ਗਏ, ਜੇ ਤਾਂ ਖੜੇ ਹੋਏ ਦੇਖੋ, ਦੇਖੋ ਮਿੱਤਰੋ ਅੱਗੇ ਪਰ ਪੱਚੀ ਦੇ ਲੱਗਦੀ ਆ ਕਿ ਸਾਂਢ ਚਾਹੀਦਾ ਬੜੇ ਕੈਮਨ ਵਾਲਾ। ਗਿਣਤੀ ਕੀਤੀ ਜਾਵੇ ਤਾਂ ਇੰਨੇ ਕੁ ਏਰੀਏ ਦੇ ਵਿੱਚ ਟਰੱਕ ਦੀ ਇੰਨੇ ਕੁ ਲਾਈਨ ਲੱਗ ਜਾਏਗੀ ਨਾ। ਇਹ ਬਾਫਕੋ ਵਾਲਿਆਂ ਦਾ ਵੀ ਲੱਗਦਾ ਇੱਥੇ ਸ਼ਾਇਦ, ਬਾਫ ਨਹੀਂ ਨੈਕਲੀਨ ਆ। ਬਾਫਕੋ ਵਾਲਿਆਂ ਦੀਆਂ ਵੀ ਗੱਡੀਆਂ ਇਦਾਂ ਦੀਆਂ ਹੀ ਆ, ਨੈਕਲੀਨ ਵਾਲਿਆਂ ਦਾ ਯਾਰਡ।
ਹੂੰ ਜਿਹੜੀ ਚੜ ਕੇ ਹੁਣ ਇੱਥੋਂ ਯੂ ਟਰਨ ਮਾਰਾਂਗੇ ਪਿੱਛੇ ਨੂੰ ਆਪਾਂ। ਮਿੱਤਰੋ, ਤੇ ਜਾਣ ਤਾਂ ਨਹੀਂ ਦਿੱਤਾ ਉਹਨਾਂ, ਘੱਟੋ ਘੱਟ ਦਸ ਕਿਲੋਮੀਟਰ ਦਾ ਵਾਕਾ ਪੈ ਗਿਆ ਹੈ। ਵਾਕਾ ਕਿੱਦਾਂ ਪੈ ਗਿਆ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ। ਪੱਪੀ ਫਲਾਵਰ ਇੱਥੇ ਲਾਇਆ ਸੀ, ਆਹ ਵਾਲੀ ਜਗ੍ਹਾ ਤੇ ਪੱਟ ਤੇ ਅਗਲੇ ਨੇ ਪਾਪੀ ਫਲਾਵਰ। ਇਦਾਂ ਦੀ ਜਗ੍ਹਾ ਤੇ ਫੁੱਲ ਗੱਡੀ ਕੱਟ ਕੇ ਨਾ, ਇੰਜ ਕਰਕੇ, ਇੰਜ ਕਰਕੇ ਤੇ ਇੰਜ ਕਰਕੇ, ਇੰਜ ਕਰਕੇ, ਇੰਜ ਕਰਕੇ, ਇੰਜ ਕਰਕੇ, ਇੰਜ ਕਰਕੇ, ਇਦਾਂ ਪੂਰਾ ਇੱਧਰ ਦੀ ਚੜ੍ਹਨੇ ਪੈਣੀ ਗੱਡੀ। ਡਰਾਈਵਰ ਚੰਗੇ ਹੀ ਵਿਚਾਰੇ ਵਿੱਚ ਤੇ ਰੁਕ ਗਏ ਸੀ ਗੱਡੀ ਯੂ ਟਰਨ ਲੈਣ ਵੇਲੇ। ਆਹ ਦੇਖੋ, ਜਿੰਨੀਆਂ ਗੱਡੀਆਂ ਯੂ ਟਰਨ ਵਾਲੀਆਂ ਆ ਰਹੀਆਂ ਪਿੱਛੋਂ ਦੀ। ਨੁਕਸਾਨਦਾਇਕ ਆ, ਨੁਕਸਾਨਦਾਇਕ। ਪਤਾ ਨਹੀਂ ਰੱਛ ਕਾਹਦਾ। ਉਹ ਯਾਰ ਡਿਵਾਈਡਰ ਰੱਖਣ ਦੇ ਨਾਲ ਨਾ ਰੱਛ ਸਾਰੇ ਪੈ ਗਏ। ਸਿਆਣੇ ਤਾਂ ਇਹ ਬਹੁਤ ਬਣਦੇ ਆ ਉਦਾਂ। ਉਹ ਜਿਹੜੇ ਡਿਵਾਈਡਰ ਰੱਖਦੇ ਆ ਨਾ, ਕੱਟ ਪੂਰੇ ਬੰਦ ਕਰਦੇ। ਅੱਗੇ ਗੱਡੀਆਂ ਜਿਹੜੀਆਂ ਸਾਰੀਆਂ ਹੀ ਕਿਤੇ ਉਹ ਕਿਤੇ ਉਹਦੀ ਲੰਘ ਲੁੰਘ ਕੇ ਜਾਈ ਜਾਂਦੀਆਂ ਸੀ, ਤੇ ਬਾਈ ਜੀ ਉਹਨਾਂ ਨੇ ਕੱਟ ਕਰਤੇ ਬੰਦ ਤੇ ਜਗ੍ਹਾ ਹੈਗੀ ਕੋਈ ਲੰਘਣ ਲਈ ਬਾਹਰ ਮੇਨ ਰਿਆਦ ਰੋਡ ਤੇ ਚੜ੍ਹਨ ਲਈ, ਜਿਹੜਾ ਦਮਾਮ ਵਾਲਾ, ਮੀਨਾ ਵਾਲਾ। ਐਦਾਂ ਗੱਲ ਹੋਈ ਆ। ਬਸ ਦਿਮਾਗ ਹੋਵੇ ਤਾਂ ਹੋਰ ਕੀ ਚਾਹੀਦਾ। ਪਹਿਲਾਂ ਕੱਟ ਸਾਰੇ ਖੁੱਲੇ ਸੀ, ਗੱਡੀਆਂ ਚਾਰ ਪੰਜ ਉਧਰ ਦੀ ਚੱਲ ਜਾਂਦੀਆਂ ਸੀ, ਦਸ ਪੰਦਰਾਂ ਇੱਧਰ ਦੀ, ਰੱਛ ਹੀ ਨਹੀਂ ਪੈਂਦਾ ਸੀ। ਹੁਣ ਸਾਰੇ ਡਿਵਾਈਡਰ ਬੰਦ ਕਰਦੇ ਹੋ ਤੇ ਹੁਣ ਇੱਕੋ ਹੀ ਜਗ੍ਹਾ ਤੇ ਜਾ ਹੁੰਦਾ। ਫਿਰ ਹੁਣ ਇਹ ਆਪ ਹੀ ਪਰੇਸ਼ਾਨ ਹੋਏ ਆ। ਕਰ ਦੇਣਾ, ਕਰ ਦੇਣਾ ਇਹਨਾਂ ਨੇ, ਥੋੜਾ ਚਾਅ ਹੀ ਹੁੰਦਾ ਇਹਨਾਂ ਨੂੰ ਵੀ, ਚਾਅ ਉਤਰ ਜਾਂਦਾ ਹੁੰਦਾ। ਐਦਾਂ ਆ ਵੀ ਮਿੱਤਰੋ, ਤੁਹਾਨੂੰ ਦਿਖਾਉਂਦਾ ਲਾਈਨ ਕਿੱਦਾਂ ਲੱਗੀ ਹੋ ਪਈ ਹੈ ਪੂਰੀ। ਕਾਰਾਂ ਵਾਲੇ ਸਾਲੇ ਏਡੇ ਹਰਾਮ ਦੇ ਨਾ, ਮੂਹਰੇ ਬ੍ਰੇਕ ਲਿਆ ਕੇ ਮੂਹਰੇ ਮਾਰਦੇ ਖਰੇ। ਇਹਨਾਂ ਦਾ ਦਿਮਾਗ ਹੈ ਹੀ ਨਹੀਂ ਕਿ ਇਹ ਸੋਚਦੇ ਵੱਡੀ ਗੱਡੀ ਵੀ ਕਾਰ ਹੀ ਹੈ ਜਿਹੜੀ ਯਕਦਮ ਬ੍ਰੇਕ ਲੱਗ ਜਾਂਦੀ ਆ। ਫੇਰ ਸਾਲੇ ਪੈਸਾ ਮੰਗਦੇ ਇਦਾਂ, ਬਲੱਡ ਮਨੀ ਇੰਨੇ ਲੈਣੇ ਕਿ ਇੰਨੇ ਲੈਣੇ ਆ। ਦਿਖਾਉਂਦਾ ਤੁਹਾਨੂੰ, ਆ ਜਾਓ। ਆ ਆ ਕਾਰ ਕੈਰੀਅਰ ਜਿੰਨੇ ਤਾਂ ਮੀਨਾ ਦੇ ਵਿੱਚੋਂ ਨਿਕਲ ਕੇ ਆ ਰਹੇ ਜਾਂ ਯੂ ਟਰਨ ਵੱਜ ਕੇ ਆ ਰਹੇ ਆ। ਅੱਗੇ ਇਸ਼ਾਰਾ ਆਇਆ, ਇਸ਼ਾਰੇ ਤੇ ਸ਼ੁਰਤਾ ਖੜਿਆ ਸੀ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਮੈਂ ਯੂ ਟਰਨ ਮਾਰ ਲਾ, ਕਹਿੰਦਾ ਨਹੀਂ, ਉਹਨੇ ਹੂਟਰ ਮਾਰਤਾ। ਆਹ ਤਾਂ ਗੱਲ ਆ। ਇੰਡੀਕੇਟਰ ਜ਼ਰੂਰ ਲਾਓ, ਇੰਡੀਕੇਟਰ ਨਾ ਜਿਹੜਾ ਆਹ ਵਾਲੀ ਚੀਜ਼, ਹੁਣ ਮੇਰੇ ਪਿੱਛੇ ਗੱਡੀਆਂ ਸਪੀਡ ਨਾਲ ਆਉਂਦੀਆਂ, ਜ਼ਰੂਰੀ ਲਾਓ, ਕਿਉਂਕਿ ਦੂਰੋਂ ਪਤਾ ਚੱਲ ਜਾਂਦਾ ਗੱਡੀਆਂ ਨੂੰ। ਤੁਹਾਨੂੰ ਦਿਖਾਉਂਦਾ ਮਾਮਾ ਵੀ ਕਿੱਥੇ ਖੜਾ ਆ। ਸਾਰਿਆਂ ਨੇ ਅੰਦਰ ਨੂੰ ਜਾਣਾ ਹੈ। ਕੈਮਰੀ ਟ੍ਰੇਨ ਵੀ ਆਉਣੇ ਵਾਲੀ ਆ, ਉਹਦਾ ਵੀ ਟਾਈਮ ਹੋਇਆ ਆ। ਦੇਖੋ ਤਾਂ ਕਰੋੜਾਂ ਅਰਬਾਂ ਦਾ ਸਮਾਨ ਵਾ, ਕਰੋੜਾਂ ਅਰਬਾਂ ਦਾ। ਕੈਮਰਾ ਕਰਨੇ ਪੈਣਾ ਥੱਲੇ, ਮਾਮਾ ਵੀ ਹੋਣਾ ਉੱਥੇ। ਉਹ ਖੜਾ ਨਾ ਪਿੱਛੇ ਲਾ ਕੇ ਗੱਡੀ, ਉਹ ਨਹੀਂ ਜਾਣ ਦੇਣ ਦਿਆ।
ਹੁਣ ਇੱਥੇ ਵੀ ਰੱਛ ਪਿਆ। ਗੱਡੀ ਹੋ ਗਈ ਖਾਲੀ ਤੇ ਗਲੀਆਂ ਦੇ ਵਿੱਚ ਮਿੱਤਰੋ ਘੁੰਮਦੇ ਪਏ ਆ। ਚੈੱਕ ਕਰੋ, ਆਹ ਕਿਹੜੀ ਨਿਸਾਨ ਦੀ ਹੈ, ਕਸਰੋਲਾ। ਹੁਣ ਆਪਾਂ ਇੱਥੋਂ ਸਿੱਧੇ ਹੀ ਜਾਣਾ। ਚੈੱਕ ਵੇ, ਇਹ ਆਪਾਂ ਸਿੱਧੇ ਹੀ ਨਿਕਲਾਂਗੇ ਟੁੱਟੇ ਟੁੱਟੇ ਰਾਸਤੇ ਕ੍ਰੋਸ ਕਰਨਾ। ਦੇਖੋ ਵੀ ਮਿੱਤਰੋ, ਟਰਾਲੇ ਯਾਰਾਂ ਦੇ ਅੱਜ ਤਾਂ ਖਾਲੀ ਲੱਗਦਾ। ਵੋਲਵੋ ਵੀ ਪੂਰੀ ਘੈਂਟ ਆ। ਨਕੀਲ ਕੇਟੀਐਸ ਵਾਲੇ ਵੀ ਇੱਥੇ ਖੜੇ ਰਹਿੰਦੇ, ਪਤਾ ਨਹੀਂ ਖਰੇ ਉਹਨਾਂ ਤੋਂ ਹੈ ਨਹੀਂ ਜੁਗਾੜ ਜੁਗਾੜ ਇੱਥੇ ਗੱਡੀਆਂ ਖੜੀਆਂ ਕਰਨ, ਇੱਥੇ ਲਾ ਕੇ ਪਏ ਹੁੰਦੇ ਨੇ। ਆਪਣੀ ਆ ਪੱਕੀ ਜਗ੍ਹਾ ਹੁੰਦੀ ਸੀ, ਇੱਧਰ ਹੋਟਲ ਹੁੰਦਾ ਸੀ। ਚੱਲ ਵੀ ਅਲਮਸੰਦਾ, ਅਲਮਸੰਦਾ ਦੀ ਗੱਡੀ ਜਾ ਰਹੀ ਹੈ। ਅਲਮਸੰਦਾ ਇੰਜਾਜ ਅਲਮਸੰਦਾ ਵੇ ਸੱਜਣਾ। ਕਰੋ, ਸਾਹਮਣੇ ਮੇਰੇ ਬਰਾਤਾ ਖੜਾ ਆ, ਜਿਹੜਾ ਫਰੀਜ਼ਰ ਨਹੀਂ ਹੁੰਦਾ, ਅੱਗੇ ਟਰਾਲਾ ਪੈਂਦਾ ਤੇ ਉਹ ਇਹਦਾ ਏਸੀ ਉਸੀ ਸਾਰਾ ਸਿਸਟਮ ਹੁੰਦਾ ਜਿਹੜਾ ਕੂਲਿੰਗ ਕਰਦਾ ਅੰਦਰ ਬਰਫ ਜਮਾਉਂਦਾ। ਬੱਦਲ ਬਾਜੀ ਹੋ ਰਹੀ ਆ, ਮੌਸਮ ਬੜਾ ਵਧੀਆ ਹੋ ਰਿਹਾ ਆ ਤੇ ਮੀਂਹ ਆ ਜੇ ਤਾਂ ਸਭ ਤੋਂ ਵਧੀਆ। ਗੱਡੀ ਆਪਣੀ ਉਹ ਸ਼ੇਖ ਜੀ ਘੁੰਮਣ ਦੇ ਆ। ਸ਼ੇਖ ਆ ਪੇਟੀਆਂ ਦੀਆਂ ਨਿਕਲੀਆਂ, ਲੋਹੇ ਸਪੇਅਰ ਪਾਰਟ ਦੇ ਆ। ਤੇ ਹੁਣ ਨਿਕਲਦੇ ਆ ਆਪਾਂ ਲੈ ਕੇ ਰੱਬ ਦਾ ਨਾਂ। ਲਓ ਵੀ ਮਿੱਤਰੋ, ਰਾਣੀ ਸੁੰਦਰਾ ਹੋ ਗਈ ਹੈ ਖਾਲੀ ਤੇ ਚਲਿਏ, ਤੁਹਾਨੂੰ ਦਿਖਾਉਂਦਾ ਮੈਂ ਸਿਸਟਮ ਕਿੱਦਾਂ ਦਾ, ਗਲੀਆਂ ਦਿਖਾਉਂਦਾ। ਐਂ ਦੀ ਪਾਲਾ ਤਾਂ ਵਧੀਆ ਗੱਲ ਆ, ਵੱਡੀ ਗਲੀ ਨਾ। ਇੱਧਰ ਦੀ ਤੂੰ ਕਿੱਧਰ ਦੀ ਮਿੱਤਰਾ ਘੁੰਮਣਾ ਆ। ਸਾਰਾ ਇੱਧਰ ਜੋ ਬੱਦਲ ਦਾ ਬੜਾ ਹੋਇਆ, ਪਰ ਮੀਂਹ ਆ ਜਾਵੇ ਤਾਂ ਵਧੀਆ ਗੱਲ ਆ, ਨਾ ਆਵੇ ਤਾਂ ਉਹ ਵੀ ਵਧੀਆ। ਪਤਾ ਕਿਉਂ? ਕਿਉਂਕਿ ਪਾਣੀ ਦਾ ਨਿਕਾਸ ਹੈ ਨਹੀਂ ਮਿੱਤਰਾ ਇੱਥੇ, ਮੁੜ ਕੇ ਫਿਰ ਇੱਥੇ ਗਰਦ ਖੋਰਾ ਹੀ ਉੱਡਦਾ। ਹੁਣ ਬੰਦਾ ਜਾਵੇ ਕਿੱਧਰ ਨੂੰ? ਇੱਧਰ ਨੂੰ ਜਾਵੇ, ਗਲਤੀ ਕੀਤੀ, ਉੱਧਰ ਨੂੰ ਜਾਣਾ।
ਲੈ ਵੀ ਮਿੱਤਰਾ, ਚੱਕ ਲੋ। ਮੈਂ ਕਿਹਾ ਕੋਈ ਚੀਜ਼ ਡਿੱਗ ਗਈ ਖਰੇ ਆਪਣੀ, ਆਵਾਜ਼ ਆਇਆ ਖੜਾਕਾ। ਆਹ ਗਲਾਬੇ ਜਿੱਦਾਂ ਆਪਣੇ ਟਿੱਪਰ ਹੁੰਦੇ ਨੇ ਇੱਥੇ, ਉਹ ਕਰਦੇ ਨੇ ਸੈਟਿੰਗ ਸ਼ੂਟਿੰਗ ਇਹਨਾਂ ਦੇ। ਲੈਕਸਸ ਵਰਕਸ਼ਾਪਾਂ ਬਣਾਈਆਂ ਹੋਈਆਂ ਨੇ। ਟੈਂਕੀ ਦੇ ਨਾਲ ਗੱਡੀ ਦੇਖਿਓ ਕਿੰਨੀ ਵਧੀਆ, ਡਬਲ ਡਿਫਰੈਂਸ਼ੀਅਲ ਹੋਣੇ ਆ। ਇੱਧਰ ਚੈੱਕ ਕਰੋ, ਚਾਚਾ ਜੀ ਬਾੜ ਰਹੇ ਨੇ। ਚੱਕ ਕੇ ਲੱਤਾਂ, ਫਲਫੀਨੀ ਪਿਆ ਆ ਉੱਤੇ। ਬੱਲੇ ਤੇਰੇ, ਤੈਨੂੰ ਕਿਹਨੇ ਸਿਖਾਈ ਗੱਡੀ ਯਾਰ? ਇਹ ਲੋਕਾਂ ਨੂੰ ਹੈ ਨਹੀਂਗਾ ਕਿੱਦਾਂ ਸਟੀਅਰਿੰਗ ਤੇ ਪੈਰ ਰੱਖਣੇ ਜਾਂ ਕੀ ਹੈ। ਮਿਹਨਤ ਆਹੀ ਆਪਣੀ ਰੋਜੀ ਰੋਟੀ, ਮਿਹਨਤ ਆਹੀ ਹੈ ਵੀਰੇ। ਇਹਨਾਂ ਨੂੰ ਨਹੀਂ ਪਤਾ ਹੈਗਾ ਕੀ ਸਿਸਟਮ ਕੀ ਕਰਨਾ ਚਾਹੀਦਾ। ਹੁਣ ਇੱਥੋਂ ਆਪਾਂ ਗੱਡੀ ਨਿਕਲ ਜੇਗੀ ਆਪਣੀ ਕਿ ਨਹੀਂ ਨਿਕਲੂਗੀ? ਨਿਕਲ ਜੇਗੀ, ਨਿਕਲਣੇ ਤਾਂ ਚਾਹੀਦੀ ਆ, ਨਿਕਲਣੇ ਤਾਂ ਚਾਹੀਦੀ ਆ। ਚੱਲ ਵੀ ਰਾਣੀ। ਆ ਵੀ ਬੱਕਰੇ ਊਠ ਵਾਲੀ ਗੱਡੀ ਆ। ਮੌਸਮ ਤਾਂ ਵਧੀਆ ਗਿਆ, ਏਸੀ ਉਸੀ ਦਾ ਕੰਮ ਕਰਾਉਣ ਲੱਗ ਗਏ ਆ ਵੀ ਗਰਮੀਆਂ ਸਟਾਰਟ ਹੋ ਗਈਆਂ। ਉਹ ਪਰਲੀ ਸਾਈਡ ਦੇਖੋ ਗੱਡੀ ਹੋਈ ਤਾਂ ਤੁਹਾਨੂੰ ਦਿਖਾਉਂਦਾ ਇੱਕ ਮੈਂ। ਚਾਚਾ ਗੱਡੀ ਹੈ ਨੂੰ ਰੱਖ ਥੋੜੀ ਆ, ਸਕ੍ਰੈਪ ਵਾਲੀਆਂ ਗੱਡੀਆਂ ਨੇ। ਇੱਥੋਂ ਅਸੀਂ ਹੁਣ ਬਾਹਰ ਕੱਢਾਂਗੇ, ਯੂ ਟਰਨ ਲਵਾਂਗੇ। ਲੱਗੇ ਹੋ ਆ ਸਾਰੇ ਜਾਣੇ। ਇੱਥੋਂ ਬਾਹਰ ਕੱਢਦੇ ਗੱਡੀ। ਜਦ ਝਾਕੇ ਲੱਗਦੇ ਨੇ। ਟਵਿਨ ਦੇਖ ਲਓ ਵਿੱਕੀ ਢਾਡੀ, ਟਵਿਨ ਟਵਿੰਡ। ਰੋਡ ਦਾ ਬੜੇ ਸ਼ਾਹੀ ਨੇ ਇੱਧਰ। ਇੱਥੋਂ ਲਵਾਂਗੇ ਯੂ ਟਰਨ ਤੇ ਪਿੱਛੇ ਨੂੰ ਗੱਡੀਆਂ ਜਿੰਨੀਆਂ ਵੀ ਆ, ਬੜਾ ਯੂ ਟਰਨ ਆ। ਪਿੱਛੇ ਬੜਾ ਸੀਗਾ, ਉਹ ਛੋਟਾ ਸੀ। ਚੱਲ ਵੀ ਮਿੱਤਰਾ ਵੇ, ਸੁਡਾਨੀ ਆ ਗਿਆ ਵੇ। ਆ ਆ ਵੀ ਗੱਡੀਆਂ ਸਾਰੀਆਂ ਲੋਡ ਹੋਣ ਲਈ ਖੜੀਆਂ, ਠੀਕ ਆ ਜੀ। ਲੋਡ ਹੋਣ ਲਈ ਗੱਡੀਆਂ ਖੜੀਆਂ। ਜਿੱਦਾਂ ਜਿੱਦਾਂ ਮਾਲ ਬੋਲਦਾ, ਉਦਾਂ ਉਦਾਂ ਦਸ਼ਮੇਸ਼ ਟਰਾਂਸਪੋਰਟ ਸਾਰਾ ਕੁਝ ਬੋਲਦਾ ਇੱਥੇ। ਇਹ ਹੈਗੀ ਦਸ਼ਮੇਸ਼ ਟਰਾਂਸਪੋਰਟ। ਸਹੀ ਹੈ ਵੀਰ ਜੀ। ਲਾਲ, ਪੀਲੀਆਂ, ਨੀਲੀਆਂ ਸੁਡਾਨੀ ਜਿੰਨੇ ਵੀ ਇੱਥੇ ਸਾਰੇ ਖਲੋਂਦੇ ਨੇ। ਬਸ ਚੈੱਕ ਕਰੋ ਸਾਰਾ ਇਹ ਤੋਂ ਜ਼ੈਡ ਨਾ। ਇਹ ਦੱਲਾ ਕਹਿੰਦੇ ਇਹਨੂੰ, ਦੱਲਾ। ਜਿੱਦਾਂ ਸਾਡੇ ਤੇ ਦੱਲਾ ਹੋਰ ਕਹਿੰਦੇ, ਸਨਈਏ ਨੂੰ ਦੱਲਾ ਕਹਿੰਦੇ ਆ। ਟਰੱਕ ਤੁਸੀਂ ਰੰਗ ਬਰੰਗੇ ਦੇਖੋ। ਇਹ ਜਿਹਨਾਂ ਦੇ ਨਹੀਂ ਬਾਲੀ ਵਾਰਸ ਹੈ ਨਾ ਕੋਈ, ਉਹਨਾਂ ਦੇ ਬਾਲੀ ਵਾਰਸ ਇਹ ਆਪ ਹੀ ਆ।
ਮਾਨ ਐਕਸਰ ਵੋਲਵੋ ਜਿੰਨੀਆਂ ਵੀ ਆ। ਮੋਹਰੇ ਕੀ ਤੁਰਿਆ, ਇਕੱਠੀਆਂ ਹੀ ਤਿੰਨ ਵੋਲਵੋ ਖੜੀਆਂ ਤੇ ਕਾਟ ਐਕਸ ਦੀ ਕਾਟ ਮਿਲਦੀ। ਦੇਖੋ ਮਾਹੌਲ ਕਿਦਾਂ, ਬਸ ਮੋਬਾਈਲ ਚਲਾਈ ਜਾਣੇ, ਰੋਟੀ ਪਾਣੀ ਖਾ ਲਿਆ, ਬਸ ਠੀਕ ਆ। ਇਦਾਂ ਆ ਵੀ ਗੱਲਬਾਤ ਮਿੱਤਰੋ। ਇੱਥੋਂ ਲੈਂਦੇ ਆ ਆਪਾਂ ਰਾਈਟ, ਅੱਗਿਓਂ ਵੀ ਲੈ ਸਕਦੇ ਆ ਆਪਾਂ, ਇੱਧਰੋਂ ਕਾਹਤੋਂ ਲੈਣਾ। ਡੂਜ਼ਨ ਦੀ ਅੱਗੇ ਜੇਸੀਬੀ ਟਾਇਰਾਂ ਵਾਲੀ ਦੇਖੀ, ਟਾਇਰਾਂ ਵਾਲੀ ਜੇਸੀਬੀ ਤੁਰੀ ਹੋ ਪਈ ਅੱਗੇ। ਆਹ ਦੇਖੋ, ਬਸ ਆਹ ਇਹਦੇ ਦੰਦੇ ਦੇ ਥੱਲੇ ਲੱਗ ਜਾਂਦੇ, ਜੈਕ ਵਾਲੇ ਪਾਸੇ ਕੰਮ ਕਰ। ਸੋ ਰਾਈਟ, ਚਲੋ ਵੀ ਇਧਰੋਂ ਰਾਈਟ ਹੋ ਗਏ, ਸਾਰੀਆਂ ਵਰਕਸ਼ਾਪਾਂ ਤਾਂ ਅੜੇ ਲੱਗਦੇ। ਦੇਖੋ ਜਾਣ ਦਿਆ, ਆਪ ਹੀ ਲੈ ਕੇ ਤੁਰਿਆ ਸੌਦੀ। ਆਉਂਦੀ ਹੈ ਨਾ ਬਰੋਲੇ ਵੱਢਦੀ। ਦੇਖੋ ਲੈਂਡ ਕਰੂਜ਼ਰਾਂ ਦੇ ਸਸਪੈਂਸ਼ਨ ਏਡੇ ਏਡੇ ਵੱਡੇ ਆ, ਉਹਨਾਂ ਨੂੰ ਕੀ ਪਤਾ ਲੱਗਦਾ ਟੋਇਆਂ ਟਿੱਬਿਆਂ ਦਾ, ਬਣੀ ਇਸ ਕਰਕੇ। ਮਿੱਤਰੋ, ਆ ਪੰਪ ਖੋਲਿਆ ਸੀਗਾ ਡੀਜ਼ਲ ਤਰੁੰਬਾ, ਤੇ ਚੈੱਕ ਹੋਣ ਦੇ ਮਸ਼ੀਨ ਦੇ ਵਿੱਚ, ਤੇ ਆਹ ਸਾਰਾ ਦੱਸਦਾ ਪਿਆ ਕਿੰਨਾ ਪ੍ਰੈਸ਼ਰ ਹੋਣਾ ਚਾਹੀਦਾ। ਇੱਕ ਸੌ ਵੀਹ ਤੇ ਹੋਣੇ ਚਾਹੀਦਾ, ਇੱਕ ਸੌ ਤੀਹ ਤੇ ਇੱਕ ਸੌ ਵੀਹ ਤੇ ਫਿਰ ਗੱਡੀ ਦੀ ਖਿਚਾਈ ਹੁੰਦੀ ਮਾਨ ਗੱਡੀ ਦੀ। ਠੀਕ ਹੈ, ਆ ਸਾਰਾ ਆਰ ਪੀ ਐਮ ਦੱਸਦਾ ਪਿਆ, ਲੈਪਟਾਪ ਦੇ ਨਾਲ ਕਨੈਕਟ ਵਾ ਸਾਰਾ। ਆ ਪ੍ਰੈਸ਼ਰ ਹੁੰਦਾ ਇਹਦਾ ਆਟੋਮੈਟਿਕ, ਆ ਬੰਦੇ ਨੇ ਬਣਾਇਆ। ਸਹੀ ਹੈ। ਇਹ ਆ ਮਾਨ ਗੱਡੀ ਦਾ ਡੀਜ਼ਲ ਤਰੁੰਬਾ ਪੰਪ। ਜੇ ਤੁਹਾਡੀ ਗੱਡੀ ਖਿਚਾਈ ਨਹੀਂ ਕਰਦੀ ਹੈਗੀ ਜਾਂ ਕਿੱਦਾਂ ਵੀ ਆ, ਲਾਜ਼ਮੀ ਚੈੱਕ ਕਰਾਓ। ਆ ਜਾ।
Sure,
Okay
one hundred twenty-five divide three.
okay
Three plunger divide.
Okay
Comma delivery wahid plunger.
Okay.
thirty-five, thirty-five, sixty, thirty-five. thirty-five. Come. one twenty-five divide three. Try this uh, pump.
ਹਾਂ, ਇਹ ਹੈਗਾ ਇੱਕ, ਦੋ, ਤਿੰਨ ਪਲੇਂਜਰ ਹੁੰਦੇ ਇਹਦੇ ਵਿੱਚ, ਇੱਕ, ਦੋ, ਤਿੰਨ।
Check.
ਹੁਣ ਆਹ ਚੇਂਜ ਕਰਾਂਗੇ, ਇਹਦਾ ਚੇਂਜ ਕਰਕੇ ਫਿਰ ਪਤਾ ਲੱਗੂ। ਇੱਕ ਸੌ ਵੀਹ ਤੇ ਜਾਣੇ ਚਾਹੀਦਾ, ਠੀਕ ਆ, ਸਪੀਡ ਤੇ ਵੀ ਘੱਟ ਤੇ ਵੀ। ਉਹ ਜਿਹੜਾ ਡੀਜ਼ਲ ਪੈਂਦਾ ਪਿਆ ਉੱਪਰ ਦੀ, ਇੱਥੋਂ ਦੀ ਡੀਜ਼ਲ ਜਾ ਕੇ ਇੱਧਰ ਦੀ ਵਿੱਚ ਪੈਂਦਾ, ਇੱਧਰ ਦੀ ਬਾਹਰ ਕੱਢ ਕੇ ਇੱਧਰ ਦੀ ਅੰਦਰ ਜਾਂਦਾ। ਇਹ ਪ੍ਰੈਸ਼ਰ ਆ ਇਹਦਾ, ਸਹੀ ਆ। ਇਹ ਵਾਲੀ ਚੀਜ਼ ਆ ਵੀ ਮਿੱਤਰੋ, ਧਿਆਨ ਵਾਲੀਆਂ ਗੱਲਾਂ ਰੱਖਣ 'ਚ, ਇਹ ਨੌਲੇਜ ਵਾਲੀਆਂ ਗੱਲਾਂ ਆ। ਆ ਇਹਦਾ ਆਰ ਪੀ ਐਮ ਸਾਰੇ ਏ ਟੂ ਜ਼ੈਡ, ਕਿੰਨੇ ਆਰ ਪੀ ਐਮ ਤੇ ਗੱਡੀ ਕਿੰਨੇ ਤੇ ਜਾਂਦੀ ਵੀ। ਇਹ ਵਾਲਾ ਤਾਂ ਹੁਣ ਦੂਸਰਾ ਖੋਲ ਕੇ ਚੈੱਕ ਕਰਨਾ, ਠੀਕ ਆ, ਫਿਰ ਪਤਾ ਲੱਗਣਾ ਕੀ ਸਿਸਟਮ। ਦੋ ਆ ਇਹਦੇ ਨਾਲ ਦੇ, ਸਾਰੇ ਲਿੰਕ ਹੀ ਨਟ ਖੋਲਣੇ ਨੇ ਜਿੰਨੇ ਵੀ ਆ।
ਇਹਨਾਂ ਦੀ ਸੈਲਰੀ ਵੀ ਵਧੀਆ ਆ ਹੁੰਦਾ ਐਲ ਬੀ ਗੱਡੀ ਦਾ, ਪੁਰਾਣੀ ਦਾ ਹੁੰਦਾ ਹੈ ਸ਼ਾਇਦ, ਮੈਨੂੰ ਜਿੱਥੇ ਤੱਕ ਤਜਰਬਾ ਨਹੀਂ, ਜਿਹੜੀ ਪੁਰਾਣੀ ਗੱਡੀ ਉਹਦਾ ਹੁੰਦਾ ਸ਼ਾਇਦ। ਇਹ ਛੇ ਸੱਤ ਅੱਠ, ਪਰ ਉਹਦੇ ਅੱਠ ਸਿਲੰਡਰ ਹੀ ਹੁੰਦੀ ਹੈ। ਜਿੰਨੀਆਂ ਵੀ ਸਾਰੀਆਂ ਚੀਜ਼ ਇਹਦੇ ਵਿੱਚ ਵੀ ਅਲੱਗ-ਅਲੱਗ ਬਣਦਾ ਪਿਆ ਸਿਸਟਮ, ਜਿੰਨਾ ਵੀ ਹਰੇਕ ਦਾ ਉਹ ਬਣਾਉਣ ਦਾ ਆ, ਜਿਹੜਾ ਵੀ ਚਾਹੇ ਵੱਡੀ ਗੱਡੀ ਦਾ ਹੋਵੇ, ਜਿੱਦਾਂ ਕ੍ਰੇਨ ਦਾ, ਆਪਰੇਟਰ ਦਾ, ਜਿੱਦਾਂ ਉਹਦਾ ਹੋਵੇ, ਉਹਦਾ ਸਿਸਟਮ ਸ਼ਾਵਲ ਸ਼ੁਵਲ ਦਾ। ਇਹ ਹੈਗਾ ਬੋਸ਼, ਜਿੰਨਾ ਵੀ ਕੰਮ ਆ ਓਰੀਜਨਲ ਪਾਉਂਦੇ ਆ ਸਮਾਨ ਇਹ ਬੋਸ਼ ਦਾ। ਲਓ ਜੀ, ਆਹ ਚੀਜ਼ ਸੀ ਮਿੱਤਰੋ, ਮੇਨ ਕੰਮ ਇਹਦਾ ਹੀ ਹੁੰਦਾ ਆ। ਆਹ ਵਾਲੀ ਮੇਨ ਚੀਜ਼ ਆ ਆ। ਇਹ ਹੁਣ ਦੂਸਰੀ ਲਾ ਕੇ ਉਹ ਵੀ ਚੈੱਕ ਕਰਨਾ, ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ। ਇਹ ਮੇਰੇ ਵਾਲਾ ਖੋਲ੍ਹਿਆ, ਹੁਣ ਦੂਸਰਾ ਲਾਉਂਗੇ, ਉਹ ਪਿੱਛੇ ਲਾ ਕੇ ਤੇ ਫਿਰ ਇਹਦਾ ਪ੍ਰੈਸ਼ਰ ਚੈੱਕ ਕਰਾਂਗੇ। ਉਹਦਾ ਨਫਸ ਹੂੰ
Same.
Side ਜੀ। ਹੂੰ I think down ਕਿਦਾ ਕਿਦਾ ਜੀ। ਲਓ ਵੀ ਮਿੱਤਰੋ, ਆਹ ਵਾਲੀ ਚੀਜ਼ ਦਾ ਸਾਰਾ ਜਿੰਨਾ ਵੀ ਸਿਸਟਮ ਨਾ, ਹੁਣ ਪਤਾ ਲੱਗਣਾ ਪ੍ਰੈਸ਼ਰ ਦਾ ਕਿੰਨਾ ਹੈ। ਜਦੋਂ ਤੁਹਾਡੀ ਗੱਡੀ ਦੀ ਪਾਵਰ ਨਹੀਂ ਹੈ, ਤੁਸੀਂ ਸਾਰਾ ਚੀਜ਼ਾਂ ਕੰਪਿਊਟਰ ਕੰਪਿਊਟਰ ਚੈੱਕ ਕਰਾ ਲਿਆ ਆ, ਬਖਾਖਾਂ ਵੀ ਓਕੇ ਆ, ਤੁਸੀਂ ਉਸ ਤੋਂ ਬਾਅਦ ਚੈੱਕ ਕਰਵਾਉਣਾ ਡੀਜ਼ਲ ਤਰੁੰਬਾ, ਜਿਹਦੇ ਵਿੱਚ ਡੀਜ਼ਲ ਤਰੁੰਬਾ ਕਹਿੰਦੇ ਇਹਨੂੰ, ਬਲਫ ਦੇ ਨੂੰ ਕਹਿ ਦਿੰਦੇ ਆ ਤਰੁੰਬਾ ਅਰਬੀ ਦੇ ਵਿੱਚ। ਅਤੇ ਇਹ ਇੱਕ ਵਾਰੀ ਜ਼ਰੂਰ ਚੈੱਕ ਕਰਾਓ, ਜਿੰਨੇ ਵੀ ਆਪਣੇ ਡਰਾਈਵਰ ਭਰਾ ਜਿਨ੍ਹਾਂ ਨੂੰ ਪ੍ਰੋਬਲਮ ਆ ਮਾਨ ਗੱਡੀ ਦੀ, ਇੱਕ ਵਾਰੀ ਇਹ ਬਣਾਓ, ਸਾਰਾ ਪ੍ਰੈਸ਼ਰ ਚੈੱਕ ਕਰਾ ਕੇ ਅਤੇ ਫਿਰ ਸਾਰਾ ਸੈੱਟ ਹੋ ਜਾਣਾ। ਓਕੇ, ਚੈੱਕ ਕਰਨਾ ਹੁਣ ਲੱਗਾ ਸਟਾਰਟ। ਹੁਣ ਦੂਸਰੀ ਵਾਰ ਉਹ ਪਹਿਲਾਂ ਆਹ ਲਾਇਆ ਸੀ, ਹੁਣ ਆਹ ਚੇਂਜ ਕੀਤਾ। ਆਪਰੇਟਰ ਆ, ਇਹਨੂੰ ਸਾਰਾ ਹੀ ਕੰਮ ਆਉਂਦਾ, ਵਧੀਆ ਬੰਦਾ ਹੈ, ਬਹੁਤ ਨੌ ਦਮਾਮ ਦੇ ਵਿੱਚ। ਆਓ ਵੀ ਮਿੱਤਰੋ, ਹੈਗਾ ਡੂਸਨ ਦਾ, ਹੁਣ ਇਹ ਦੂਸਰਾ ਲੱਗਾ ਨਾ, ਚੈੱਕ ਕਰ ਸਕਦੇ ਹੋ। ਇਹ ਨੇ ਹਮਾਰੇ ਮਕੈਨਿਕ ਸਾਹਿਬ, ये ਮਕੈਨਿਕ ਸਾਹਿਬ, ये बांग्लादेश से हमारे ਮਕੈਨਿਕ ਸਾਹਿਬ ਨੇ।
ਚੈੱਕ ਹੋਣਾ ਟਰੈਕਟਰ ਨੂੰ ਰੇਸ ਰੇਸ ਦਿੰਦੇ ਪਏ ਨਾ ਉਹਨੇ, ਰੇਸ ਐਕਸੀਲੇਟਰ ਆ ਇਹਦੇ ਵਾਲਾ।
هذا
ਸਾਰੇ ਪ੍ਰੈਸ਼ਰ ਚੈੱਕ ਹੁੰਦੇ ਪਏ।
بعدين number two, number one slow, তাই তাহার নাম্বার ওয়ান
ਆ ਰੇਸ ਦਿੰਦੇ ਪਏ tractor ਦੀ, ਉਹਦੇ race ਆ ਨਾ, ਆਹ ਦੇ ਜਿੱਦਾਂ ਰੇਸ ਦੇਈ। ਹੁਣ ਠੀਕ ਆ ਨਾ?
Oo.
হয়েছে।
Zero, zero. Wahid.
خلاص
Kalas, kalas.
ਅਭੀ ਚੈੱਕ ਹੋਏਗਾ ਦੁਬਾਰਾ। ਮਾਰਦਾ ਨਾ ਝਟਕਾ।
নাই আছে।
ਉਹ ਵੀ ਮਿੱਤਰੋ, ਗੱਡੀ ਨੂੰ ਬਣਾਉਂਦੇ ਬਣਾਉਂਦੇ ਹਨੇਰਾ ਹੀ ਹੋ ਗਿਆ ਇਹਦੇ ਕਰਕੇ। ਹਾਂਜੀ ਵੀ ਮਿੱਤਰੋ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਆ? ਵਧੀਆ। ਤੇ ਗੁੱਡ ਮਾਰਨਿੰਗ ਹੋ ਗਈ ਆ। ਰਾਤ ਕੱਲ ਪੂਰੀ ਦਿਹਾੜੀ ਲੱਗ ਗਈ ਗੱਡੀ ਗੁੱਡੀ ਸਹੀ ਕਰਾਉਂਦੇ ਨੂੰ, ਉਹ ਮਿਲਣੀ ਦੀ ਆ। ਜਿੱਦਾਂ ਹੁਣ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ, ਸਾਰਾ ਪੰਪ ਦਾ ਜਿੰਨਾ ਪ੍ਰੈਸ਼ਰ ਸੀ ਸਾਰਾ ਇਹ ਤੋਂ ਜ਼ੈਡ ਮਾਨ ਗੱਡੀਆਂ ਦਾ ਇਦਾਂ ਸਿਸਟਮ ਹੁੰਦਾ। ਗੱਡੀ ਨਾ ਭੱਜੇ ਜਾਂ ਕਿੱਦਾਂ ਸਿਸਟਮ ਆ, ਚੈੱਕ ਕਰ ਸਕਦੇ ਹੋ। ਖਚਾਈ ਪੂਰੀ ਹੋਵੇਗੀ ਗੱਡੀ ਦੀ। ਤੇ ਆ ਜਾਓ ਵੀ ਚੱਲਦੇ ਆ। ਪਤਾ ਨਹੀਂ ਰਾਤ ਮੀਂਹ ਪਿਆ ਚਾਹੇ ਨਹੀਂ ਪਿਆ, ਅਸੀਂ ਤਾਂ ਸੁੱਤੇ ਹੀ ਪਤਾ ਨਹੀਂ, ਤੇ ਪਰ ਬੱਦਲ ਬਹੁਤ ਹੋਇਆ ਅੱਜ। ਮੀਂਹ ਮੂੰਹ ਤਾਂ ਸੌਰੀ, ਧੁੱਪ ਧੁੱਪ ਤਾਂ ਨਹੀਂ ਨਿਕਲੀ ਹੈਗੀ, ਇੱਕਦਮ ਬੱਦਲੇ ਬੱਦਲ ਹੋਇਆ, ਛਿੱਟਾਂ ਪੈਣ ਦੀਆਂ ਨੇ ਮਾੜੀਆਂ ਮਾੜੀਆਂ, ਪਰ ਮੀਂਹ ਪੈ ਜੇ ਵਧੀਆ ਗੱਲ, ਕਿਤੇ ਉਰੇ ਪਰੇ ਮੀਂਹ ਪੈਣ ਦਿਆ ਹੋਣਾ ਆ। ਇਦਾਂ ਆ ਵੀ ਮਿੱਤਰੋ ਗੱਲਬਾਤ, ਮੀਂਹ ਪੈ ਗਿਆ ਤੇ ਇੱਥੇ ਗੰਦ ਪੈਣਾ ਦਿਮਾਗ ਦੇ ਵਿੱਚ, ਕਿਉਂਕਿ ਪਾਣੀ ਦਾ ਨਿਕਾਸ ਹੈ ਨਹੀਂਗਾ। ਨਾ ਹੀ ਪਵੇ ਵਧੀਆ ਗੱਲ ਆ, ਮੁੜ ਕੇ ਸਿਕਿਉਰਿਟੀ ਗਾਰਡ ਪਰੇਸ਼ਾਨ, ਫਿਰ ਸਾਰੇ ਕੱਟ ਬੰਦ ਕਰ ਦਿੰਦੇ ਨੇ ਡਰਾਈਵਰ।
ਐਦਾਂ ਦੇ ਕੰਮ ਦੇ ਵਿੱਚ ਵੀ ਬੱਸ ਦੇ ਵਿੱਚ ਪੱਚੀ ਸੌ ਰੁਪਈਆ ਮਿਲਦਾ ਰਵੇ ਤੇ ਆਰਾਮ ਨਾਲ ਸਵੇਰੇ ਛੱਡਣਾ, ਸਵੇ- ਸ਼- ਦੁਪਹਿਰ ਨੂੰ ਜਾ ਕੇ ਲੈ ਆਉਣਾ ਡਿਊਟੀ ਟਾਈਮ। ਇਹ ਵੀ ਵਧੀਆ ਹੁੰਦਾ ਕੰਮ। ਰੋਟੀ ਪਾਣੀ ਕਈਆਂ ਦਾ ਕੰਪਨੀਆਂ ਦਾ ਹੁੰਦਾ, ਮੁਖਾਲਫੇ ਤੋਂ ਬੰਦਾ ਬਚਿਆ ਰਹਿੰਦਾ। ਮੀਂਹ ਦਾ ਆਨੰਦ ਦੇਖੋ, ਛਿੱਟਾਂ ਤਾਂ ਪੈਂਦੀਆਂ, ਅੱਗੇ ਜਾ ਕੇ ਪਤਾ ਚੱਲ। ਲਓ ਵੀ ਮਿੱਤਰੋ, ਆਹ ਕੰਪਨੀ ਜਿਹੜੀ ਟੌਪਸ ਟਰਾਂਸਪੋਰਟ ਡਾਟ ਕਾਮ ਤੁਸੀਂ ਦੇਖ ਹੀ ਲਈ ਆ। ਗੱਡੀਆਂ ਸਾਰੀਆਂ ਟਿਪ ਟੌਪ ਨੇ। ਉਹ ਦੇਖੋ ਤੁਸੀਂ ਪੀਲੇ ਰੰਗ ਦੀ ਆ ਪੈਪਸੀ ਦੀ ਕੰਪਨੀ ਹੈ ਇੱਧਰ ਆ ਨਾਲ ਹੀ ਸਾਹਮਣੇ ਸਾਰੇ ਪੈਪਸੀ ਲੋਡ ਹੁੰਦੀਆਂ। ਇੱਥੇ ਵੀ ਫਾਟਕ ਲੱਗਦੇ ਆ, ਉਹ ਦੇਖ ਆ ਹੀ ਗਈ ਆ। ਰੌਕੀ ਵੀ ਵਿੱਚ ਆਉਣ ਦਿਆ ਆ। ਰੌਕੀ ਇਹਨੂੰ ਉੱਥੇ ਟੋ ਕਰਨਾ ਹੈ ਇੰਜਣ ਮਿੱਤਰੋ, ਫਾਟਕਾਂ ਤੇ ਆ ਜੀ। ਲਓ ਵੀ ਮਿੱਤਰੋ, ਜਿਹੜੀ ਟੌਪਸ ਕੰਪਨੀ ਹੈ ਨਾ, ਟੌਪਸ ਕੰਪਨੀ ਦੇ ਵਿੱਚ ਗੱਡੀਆਂ ਸਾਰੀਆਂ ਇੱਕਦਮ। ਇੱਕ ਵਾਰੀ ਮੈਂ ਪੁੱਛਿਆ ਵੀ ਸੀ ਕਿ ਅਹ, ਪਾਕਿਸਤਾਨੀ ਡਰਾਈਵਰ ਸੀ, ਉਹਦੇ ਹੋਰ ਬਿਆਨ ਸੀ, ਆਪਣੇ ਇੰਡੀਅਨ ਦੇ ਹੋਰ ਬਿਆਨ ਸੀ, ਪੰਜਾਬੀ ਸੀ ਮੁੰਡਾ ਵੀ। ਤੇ ਹੁਣ ਇਹ ਪੱਕਾ ਕਨਫਰਮ ਨਹੀਂ ਹੋ ਰਿਹਾ ਪੈਸੇ ਕਿੱਦਾਂ, ਕੀ ਹਿਸਾਬ ਕਿਤਾਬ ਬਣਦੇ ਆ ਕਿ ਇਹਨਾਂ ਦਾ ਪਿੱਛੇ ਤੇ ਰੌਲਾ ਵੀ ਬਣਿਆ ਸੀ, ਮੈਨੂੰ ਲੱਗਦਾ ਸੁਣਨ ਚ ਆਈ ਸੀ ਖਬਰ। ਹਾਂ, ਬਾਕੀ ਗੱਡੀਆਂ ਗੁੱਡੀਆਂ ਦਾ ਟਿਪ ਟੌਪ ਆ ਕੰਮ ਆ ਇਹਨਾਂ ਦਾ। ਮਿੱਤਰੋ, ਆ ਜਾਓ ਆਫਿਸ ਆ ਗਏ ਆਪਾਂ ਆਪਣੇ ਵੇਅਰ ਹਾਊਸ ਤੇ, ਜਿੱਥੇ ਗੱਡੀ ਖਾਲੀ ਹੋਣੀ ਆ ਆਪਣੀ। ਲਓ ਵੀ ਮਿੱਤਰੋ, ਤੁਹਾਨੂੰ ਚੀਜ਼ ਦਿਖਾਉਂਦਾ ਕਿ ਬਹੁਤ ਵਧੀਆ ਗੱਡੀ ਆ, ਲੋਰੀ ਆ, ਲੋਰੀ ਕਹਿ ਦਿੰਦੇ ਜਿਹਨੂੰ, ਜਾਣੀ ਵਧੀਆ ਅਹ, ਆਪਣੇ ਟਰਾਲਿਆਂ ਨਾਲ ਮਮਨੋ ਮਮਨੋ ਨਾਲ ਤਾਂ ਸਹੀ ਆ। ਆ ਆ ਵੀ ਮਿੱਤਰੋ, ਚੈੱਕ ਕਰ ਸਕਦੇ ਹੋ, ਇੱਕ ਤਾਂ ਨਵੀਂ ਗੱਡੀ ਆ ਨਕੋਰ, ਵਧੀਆ ਨਾ। ਬਸ ਇਹਦਾ ਵਧੀਆ ਨਜ਼ਾਰਾ ਤੇ ਜਿੱਧਰ ਮਰਜ਼ੀ ਮੋੜ ਲਓ, ਜਿੱਧਰ ਮਰਜ਼ੀ ਚੱਲੋ। ਬਹੁਤ ਵਧੀਆ ਗੱਡੀ, ਨਵੀਂ ਨਕੋਰ ਆ ਇੱਕਦਮ। ਹੁਣ ਤਾਂ ਇਦਾਂ ਦੀ ਚਲਾਉਣ ਨੂੰ ਦਿਲ ਕਰਦਾ, ਹੁਣ ਮਨ ਉੱਠ ਗਿਆ ਟਰਾਲਿਆਂ ਤੋਂ। ਉਹ ਸਾਹਮਣੇ ਹੈਗਾ ਹੋਟਲ ਇਹ, ਜਿੱਥੇ ਉਹ ਉੱਪਰ ਹੈਗਾ ਨਾ ਛਾਨਣਾ ਜਿਹਾ ਲੱਗਿਆ ਉਹ ਉੱਥੇ। ਫੇਰ ਕੱਲ ਗੱਡੀ ਦਾ ਕੰਮ ਕਰਾਇਆ ਨਾ ਸਾਰਾ ਏ ਤੋਂ ਜ਼ੈਡ, ਤੇ ਗੱਡੀ ਦੀ ਹੁਣ ਪਾਵਰ ਤਾਂ ਵਧੀਆ ਆ, ਇੱਕਦਮ ਓਕੇ ਆ। ਕਈਆਂ ਦਾ ਹੁੰਦਾ ਬਖਾਖ, ਜਿਨ੍ਹਾਂ ਦੇ ਵਿੱਚ ਛੇ ਸੱਤ ਹੁੰਦੇ, ਜਿੱਦਾਂ ਜਿੰਨੇ ਪਿਸਟਨ ਹੁੰਦੇ ਉਨੀਆਂ ਬਖਾਖਾਂ ਹੁੰਦੀਆਂ ਵਿੱਚ ਕਦੀਆਂ ਕਈਆਂ ਦੀਆਂ ਗੱਡੀਆਂ। ਜੇ ਤਾਂ ਉਹ ਜਾਮ ਹੋਣ, ਉਹ ਵੀ ਸਫਾਈ ਸਫੂਈ ਕਰਾ ਲਓ, ਤੇ ਨਹੀਂ ਤਾਂ ਫਿਰ ਡੀਜ਼ਲ ਤਰੁੰਬਾ ਪਹਿਲਾਂ ਕੰਪਿਊਟਰ ਲਗਾ ਕੇ ਚੈੱਕ ਕਰ ਲਓ, ਬਖਾਖਾਂ ਦਾ ਵੀ ਦੱਸ ਦਿੰਦਾ ਰੌਲਾ ਜੀ, ਕੀ ਪ੍ਰੈਸ਼ਰ ਆ, ਕੀ ਹਿਸਾਬ ਆ। ਤੇ ਮੇਰਾ ਕੱਲ੍ਹ ਦਾ ਸੀਗਾ ਡੀਜ਼ਲ ਤਰੁੰਬਾ, ਤਰੁੰਬਾ ਅਰਬੀ ਦੇ ਵਿੱਚ ਕਹਿ ਦਿੰਦੇ ਆ ਉਹਨੂੰ, ਪੰਪ ਦੇ ਇਹਨੂੰ ਡੀਜ਼ਲ ਪੰਪ ਕਹਿ ਦਿੰਦੇ ਨਾ ਆਪਾਂ ਜਿੱਦਾਂ ਇੰਡੀਆ ਦੇ ਵਿੱਚ। ਤੇ ਉਹ ਕੱਲ ਐਨ ਸੈੱਟ ਕਰਾਇਆ, ਇੱਕ ਸੌ ਪੱਚੀ ਚਾਹੀਦਾ ਸੀਗਾ ਉਹਦਾ ਪ੍ਰੈਸ਼ਰ, ਤੇ ਪ੍ਰੈਸ਼ਰ ਸੀਗਾ ਚੱਲਦੀ ਗੱਡੀ 'ਚ ਇੱਕ ਸੌ ਪੱਚੀ ਚਾਹੀਦਾ ਸੀ ਤੇ ਬੰਦ 'ਚ ਚਾਹੀਦਾ ਸੀਗਾ ਇੱਕ ਸੌ ਦਸ, ਤੇ ਉਹਦਾ ਚੱਲਦੀ 'ਚ ਇੱਕ ਸੌ ਪੰਦਰਾਂ ਸੀ ਤੇ ਬੰਦ 'ਚ ਗੱਡੀ ਸਟਾਰਟ 'ਚ ਸੀਗਾ ਨੱਬੇ ਕੁਛ ਇੱਦਾਂ ਹੀ।
ਇਦਾਂ ਹੁਣ ਗੱਡੀ ਦੀ ਖਿਚਾਈ ਖੁਚਾਈ ਓਕੇ ਆ, ਇੱਕਦਮ ਸਹੀ ਆ। ਬਾਕੀ ਪਤਾ ਲੱਗੂ ਲੌਂਗ ਤੇ, ਸਹੀ ਆ। ਹੁਣ ਰਾਣੀ ਸੁੰਦਰਾ ਦਾ ਠੀਕ ਆ ਬਿਲਕੁਲ। ਮੀਂਹ ਪੈ ਜੇ ਤਾਂ ਵਧੀਆ ਗੱਲ ਆ। ਲਓ ਵੀ ਦੋਸਤੋ, ਕੀ ਹਾਲ ਚਾਲ ਆ? ਵਧੀਆ। ਤੇ ਤਰਪਾਲ ਪਾ ਕੇ ਜਾ ਰਿਹਾ ਟਰੱਕ ਤੇ, ਕਿਉਂਕਿ ਰੇਨ ਬਹੁਤ ਹੋ ਰਹੀ ਹੈ, ਬਾਰਿਸ਼ ਬਾਰਿਸ਼ ਦਮਾਮ ਦੇ ਵਿੱਚ ਹੋ ਰਹੀ ਹੈ ਕਿਨਮਿਨ ਕਿਨਮਿਨ, ਜਿੱਦਾਂ ਆਪਣੇ ਝੜੀਆਂ ਨਹੀਂ ਲੱਗ ਜਾਂਦੀਆਂ ਇਦਾਂ। ਦੋ ਘੰਟੇ ਹੋ ਗਏ ਤੇ ਵਧੀਆ ਮਾਹੌਲ, ਠੰਡੀ ਹਵਾ ਬਾਹਰ ਤੇ ਵਧੀਆ ਆ। ਪਰ ਜ਼ਿਆਦਾ ਬਾਰਿਸ਼ ਨਾ ਆਵੇ, ਕਿਉਂਕਿ ਦਮਾਮ ਦੇ ਵਿੱਚ ਪਾਣੀ ਦਾ ਨਿਕਾਸ ਹੈ ਨਹੀਂਗਾ, ਫਿਰ ਬਹੁਤ ਦਿੱਕਤ ਆਉਂਦੀ ਟਰਾਲੇ ਵਾਲੇ ਨੂੰ। ਸਾਰੇ ਜਿੰਨੇ ਵੀ ਇਹ ਮੋੜ ਘੇੜ ਸਾਰੇ ਬੰਦ ਕਰ ਦਿੰਦੇ, ਫਿਰ ਰਸ਼ ਜ਼ਿਆਦਾ ਲੱਗ ਜਾਂਦਾ। ਤਾਂ ਕਰਕੇ ਦੇਖੋ ਗੱਡੀ ਖਾਲੀ ਹੋਣ ਡਈ ਹੈ, ਪਿੱਛੇ ਬਾਰਿਸ਼ ਕਿਣਮਿਣ ਕਿਣਮਿਣ ਹੋ ਰਹੀ ਹੈ, ਆਵਾਜ਼ ਆ ਰਹੀ ਹੈ। ਤੇ ਤੁਸੀਂ ਜਿੱਦਾਂ ਦੇਖਿਆ ਸੀਗਾ, ਕੱਲ ਮੈਂ ਗਿਆ ਸੀ ਗੱਡੀ ਦਾ ਡੀਜ਼ਲ ਪੰਪ ਬਣਾਉਣ ਆਪਣੀ ਮਾਨ ਗੱਡੀ ਦਾ। ਗੱਡੀ ਦੀ ਖਿਚਾਈ ਬਹੁਤ ਘੱਟ ਸੀ, ਚੜ੍ਹਾਈ ਤੇ ਮਰ ਜਾਂਦੀ ਸੀ। ਤੇ ਉਹ ਹੁਣ ਮੈਂ ਕੱਲ ਦਾ ਬਣਾ ਗਿਆ, ਗੱਡੀ ਹੋ ਗਈ ਹੈ ਪੂਰੀ ਇੱਕਦਮ, ਖਿਚਾਈ ਬੜੀ ਹੈ ਤੇ ਜਾਂਦੀ ਪੂਰੀ ਉੜਦੀ ਆਪਣੀ ਰਾਣੀ ਸੁੰਦਰਾ ਜਿੱਦਾਂ ਵੀ ਹੈ। ਤੇ ਮਿੱਤਰੋ, ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਜਿੱਦਾਂ ਵੀ ਸਾਰਾ ਕੁਝ ਹੈਗਾ ਆ ਸਿਸਟਮ। ਤੇ ਹੁਣ ਗੱਡੀ ਠੀਕ ਆ ਤੇ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਰੱਬ ਰੱਖਾ।